ਸਮਝ ਗਿਆ ਮੇਰੀ?
ਯਾਰ ਪਾਉਣਾ ਤਾਂ ਪੈਂਦਾ ਹੀ ਆ ਜੇ ਹੁਣ ਤੈਂ ਲਿਜਾ ਕੇ ਬੰਨ ਦੇਗਾ ਫੇਰ ਨਹੀਂ।
ਹਾਂ, ਪਾਉਣਾ ਪਾਉਣਾ ਉਹਨੇ ਖਾ ਜਾਂਦੇ ਨੇ। ਇਹਦਾ ਸ਼ੌਂਕ ਹੁੰਦੇ ਘਰੇ ਪਾਲਣ ਦੇ, ਪਰ ਜਿਵੇਂ ਪਰਿਵਾਰ ਦੇ ਸ਼ੌਂਕ ਨੇ ਕਿਸੇ ਨਾਲ ਪਾਲਣੇ, ਪਾਲਣ ਵਾਲੇ ਦੇ ਵੀ ਸ਼ੌਂਕ ਹੁੰਦੇ ਨੇ।
ਉਹ ਫਿਰ ਹਜ਼ਾਰ
ਰਹਿੰਦਾ ਨਹੀਂ ਡੰਗਰ ਤੋਂ ਬਿਨਾਂ। ਮੈਂ ਸਾਰੇ ਡੰਗਰ ਵੇਚ ਕੇ ਦੁਬਾਰੇ ਕੱਟੀਆਂ ਫੇਰ ਲੈ ਰਿਹਾ।
ਸ਼ੌਂਕ ਆ।
ਸਾਰੇ ਵੇਚਦੇ ਮੈਂ ਆਪਣੇ ਪਿੰਡ ਦਾ ਬੰਦੇ ਨੂੰ, ਸਾਰੇ ਡੰਗਰ ਵੇਚ ਕੇ
ਨਹੀਂ, ਇਹ ਤਾਂ ਹੈ।
ਮੰਗ ਲਏ ਵੀਰ, ਆਪਾਂ ਨੂੰ ਆਪਾਂ ਲੈ ਕੇ ਨਹੀਂ ਦਿੰਦੇ ਵੀ ਨਹੀਂ।
ਕੱਟੀਆਂ। ਇਹ ਤੇਰੇ ਪਿੰਡ 'ਚ ਗਈ ਆ ਮੈਂ ਮੇਰੀ ਖਾਲੀ ਮੈਂ ਗਈ ਹੈਗੀ, ਬਿਨਾਂ ਦੁੱਧ ਤੋਂ 80,000 ਦੀ ਵੇਚੀ, 4 ਲੱਖ ਦੀ ਵੇਚਣ ਉਹਨਾਂ ਦੇ ਘਰੇ ਜਾ ਕੇ ਰਹੇਗੀ।
ਆਪਣੀ ਆਦਤ ਹੈ, ਆਪਾਂ ਹੁਣ ਕਿਰਾਇਆ ਦਾ ਕਿਹੜਾ ਪੈਣਾ ਸੀ, ਪੈ ਗਿਆ ਘਰੇ ਰਹਿ 14.5।
ਹੱਥ ਮਾਰ ਲੈ।
ਸ਼ੌਂਕ ਆ ਮੈਨੂੰ ਡੰਗਰਾਂ ਦਾ, ਸਮਝ ਗਈ ਗੱਲ ਮੇਰੀ?
ਗਿਣਤੇ ਤੂੰ ਇੱਕੋ ਹੀ ਗੱਲ ਆ।
ਤੈਨੂੰ ਪਤਾ ਹੀ ਆ, ਠੀਕ ਆ।
ਸ਼ੌਂਕ ਦਾ ਤਾਂ ਕੋਈ ਮੁੱਲ ਹੀ ਨਹੀਂ ਹੈ ਜੀ।
ਹੁਣ ਇੱਕ ਬੰਦੇ ਨੇ ਲਿਆ ਕੇ ਵੇਚਣੀ ਆ ਪਿੰਡੋਂ, 10 ਰੁਪਏ ਵਾਫਾ ਕਰਨਾ ਇੱਕ ਨੇ ਯਾਰ, ਸਾਲ ਭਰ 2 ਸਾਲ ਨਹੀਂ ਨਵੀਂ ਹੁੰਦੀ ਇਹ, ਲੈ ਕੀ ਹੋਣੀ ਹੋ ਜੂਗੀ।
ਨਹੀਂ, 5-400 ਰੁਪਇਆ ਵੱਧ ਉਹਨਾਂ ਪਰਾਂ ਵੱਟ ਲਾਉਂਗੇ, ਬੰਦਾ ਰੋਜ਼ ਮੂੰਹ ਮੱਥੇ ਲੱਗਦਾ ਉਹ। ਹੁੰਦੀ ਨਹੀਂ। ਇਹਦਾ ਮੂੰਹ ਚ ਹੱਥ ਰੱਖ।
80,000 ਖਾਊਗੀ ਇਹ ਜਦੋਂ ਤਿਆਰ ਹੋਣੀ ਆ। ਹੁਣ ਕੋਈ ਤਾਂ ਲਿਆ ਕੇ ਸੁੱਕੀ ਤੂੜੀ ਪਾਉਂਦਾ, ਕੋਈ ਭੈਣ ਦਾ ਮੂੰਹ 'ਚ ਹੱਥ ਦੇ ਕੇ ਰੱਖਦਾ ਯਾਰ।
ਇਹ ਤਾਂ ਹੁਣ ਡੰਗਰ ਮਹਿੰਗਿਆਂ ਕਰਕੇ ਕੱਟੀਆਂ ਮੂੰਹ ਚ ਹੱਥ ਦੇ ਕੀ
ਉਹ ਤਾਂ ਯਾਰ ਫੇਰ ਹੀ ਉਹ ਬਣਦਾ ਯਾਰ।
ਹੈਂ, ਹਾਂ, ਫੇਰ ਹੀ ਬਚਦੇ ਨੇ। ਕਿਉਂ ਬਾਬੇ? ਅਸੀਂ ਜ਼ਿਮੀਂਦਾਰਾਂ ਦੇ ਘਰਾਂ ਦੇ ਕੰਮ ਕਰਦਾ, ਮੈਂ ਠੇਕੇ ਲੈਣਾ ਕੋਠੇ ਤੇ, ਪਿੰਡ 'ਚ ਮੈਂ 10 ਕੋਠੀਆਂ ਪਾਤੀਆਂ। ਕਿਸੇ ਤਾਂ ਭੈਣ ਦੀਆਂ ਚਿਚੜੀਆਂ ਪਈਆਂ ਨੇ ਡੰਗਰਾਂ 'ਚ, ਕੱਖ ਵੀ ਨਹੀਂ ਪਾਉਂਦੇ ਚੱਜ ਨਾਲ ਤੇ ਕੁੱਤੀ ਰੱਖਦਾ ਫਰਕ ਵਾਲਾ ਪੈਂਦਾ ਨਾ।
ਉਹ ਚਿੱਚੜੀਆਂ ਦੇ ਵੀ ਥੱਲੇ ਵਿਚਾਰੇ ਇਹਦੇ ਪਸ਼ੂ ਦੇ ਚਿੱਚੜੀ ਆ ਰੱਖ ਲਾ ਹੁਣ, ਲੈ ਫੜਾ ਯਾਰ। ਉਹ ਦੇ ਦੇ ਬਾਈ ਯਾਰ, ਕੀ 5-400 ਦੀ ਕੱਢ ਹੁੰਦੇ ਆ ਯਾਰ ਕੋਈ।
ਉਹ ਨਹੀਂ ਯਾਰ, ਉਹ ਨਹੀਂ, 14.5 ਹੀ ਆ ਵੀਰ।
ਉਹ ਠੀਕ ਆ ਬਸ।
ਫੇਰ ਤਾਂ ਫਿਰ
ਉਹ ਯਾਰ ਆਪਣਾ ਵਫਾ ਵੀ ਨਹੀਂ ਕਰਨਾ,
ਉਹ ਦੋ ਓਏ ਯਾਰ, ਅਗਲੇ ਤੂੰ ਇੱਕ ਸੋਹਣਾ ਬੰਦਾ, ਅਗਲਾ
ਨਹੀਂ ਵੀਰਾ ਯਾਰ,
ਵਫਾ ਵੀ ਨਹੀਂ ਕਰਨੀ।
ਕਦਰ ਕਰਦਾ, 2300 ਕਦਰ ਕਰਦਾ, ਨਾ ਅੜੀਆਂ ਕਰ।
ਉਹ ਨਹੀਂ ਫਿਰ ਮੈਂ ਤਾਂ ਤੈਨੂੰ ਕਦਰ ਕਦਰ ਤੇਰੀ ਕਰਤੀ, ਤੂੰ ਕਦਰ ਨਹੀਂ ਕਰੀ ਦੇਖ।
ਤੂੰ ਵੀ ਨਹੀਂ ਕਦਰ ਕਰੀ ਜਦੋਂ ਮੈਂ ਕਹਿਤਾ, ਉਹ ਤਾਂ ਕਹੀ ਜਾਂਦਾ ਸੀ।
ਤੂੰ ਤਾਂ ਕਹੀ ਜਾਂਦਾ, ਅਗਲਾ ਵੀ ਚੱਲ ਲੈ ਖਸਮ।
ਚੱਲ ਫਿਰ
ਫਿਰ ਨਹੀਂ ਤਾਂ ਫਿਰ ਰਹਿਣ ਦੇ ਯਾਰ, ਨਾ ਫੜ
ਹਾਂ, ਰੱਖ ਲੈ ਫੜ ਯਾਰ।
ਮੈਂ ਤਾਂ ਉਹਨੂੰ ਕਹਿਤਾ ਸੀ
ਯਾਰ।
ਉਹ ਚੱਲ ਨਾ, 5-400 ਰੁਪਏ ਪਿੱਛੇ ਤਾਂ ਨਾ ਰੱਖ।
ਫਿਰ ਆਪਾਂ ਇੰਨੇ ਨਹੀਂ।
ਓਏ 5-400 ਰੁਪਏ ਪਿੱਛੇ ਨਹੀਂ ਅੜੀ ਕਰਨੀ।
ਉਹ 5-400 ਮੈਂ 16 ਕਹੀ, ਇਹਨੇ ਕਹਿਤਾ।
ਹੋਰ ਕੀ ਆ? ਉਹ ਤੈਂ ਤਾਂ ਤੂੰ ਤਾਂ 20 ਕਹਿੰਦੇ।
ਓਏ ਉਹ ਤਾਂ ਵੱਧ ਕਹੀ ਜਾਂਦਾ, ਉਹ ਤਾਂ ਮੈਂ ਕਹਿਤਾ ਯਾਰ।
ਉਹਨੇ ਕੁਛ ਹੋਰ ਕਹਿਤਾ, ਤੂੰ ਕੁਛ ਹੋਰ ਕਹਿੰਦਾ ਕੋਈ।
ਉਹਨੂੰ ਤਾਂ 16 ਦੀ ਬੜੀ ਖੜੀ ਆ।
ਹਾਂ,
ਚੱਲ
ਓਏ ਉਹ ਤਾਂ ਵੱਧ ਕਹੀ
ਓਏ ਉਹ
ਉਹਨੇ ਕਹਿਤਾ
ਜਾਂਦਾ।
15 ਕਹਿੰਦਾ ਯਾਰ।
ਕਿਹੜਾ ਉਹਦੀ ਜ਼ਬਾਨ ਨੂੰ ਫੁੱਲ ਆ ਯਾਰ।
ਲੈ ਕੇ ਵੀ ਜਾਣੇ ਪਿੰਡ।
ਉਹ 1500 ਦਾ ਬਾਈ ਲਿਖਿਆ ਹੀ ਆ ਯਾਰ।
ਹਾਂ, ਤੈਨੂੰ ਚੁੱਪ ਕਰਕੇ ਵਗ ਜਾ।
ਉਹ ਸੁਣ ਕੀ ਗੱਲ ਰੱਖ।
ਹੁਣ ਤੈਨੂੰ 15 ਵੀ ਨਹੀਂ ਲੈਣਾ, ਪੈਸੇ ਤੱਕ ਮੋੜ ਦੇ ਯਾਰ।
ਬਾ ਫਿਰ ਫੜਾ ਦੇ।
14.5 ਦੀ ਲੈ ਕੇ ਜਾਣੀ ਆ, ਦੇਣੀਆਂ ਦੇ ਦੇ, ਨਹੀਂ ਕੋਈ ਚੱਕਰ ਨਹੀਂ ਹੈਗਾ।
ਨਹੀਂ, ਅਸੀਂ ਦਿੰਦੇ ਨਹੀਂ ਵੀਰਾ, ਦਿੰਦੇ ਨਹੀਂ। ਬਾ ਮੁੜ ਜਾ ਫਿਰ ਯਾਰ,
ਲਿਆ ਬੜਾ ਯਾਰ।
ਓਏ ਦੇ ਯਾਰ, 500।
ਦਿੰਦਾ ਨਹੀਂ ਮੈਂ ਯਾਰ।
ਓ ਬਾਈ, ਉਰੇ ਆ, ਗੱਲ ਸੁਣ।
ਬਾਹਰ ਦੇ ਯਾਰ,
ਓ ਬਾਈ।
ਹੁਣ 500 ਰੁਪਏ ਪੈਸੇ ਜੱਟ ਦਾ
ਦਿੰਦੇ ਨਹੀਂ ਆਪਾਂ ਯਾਰ।
ਉਹ
ਬੰਦਾ
ਉਰੇ ਉਰੇ।
ਨਹੀਂ
ਕਿਉਂ ਮੋੜੀ ਜਾਂਦਾ?
ਯਾਰ ਨਾ
ਕੋਈ ਗੱਲ ਹੈਗੀ ਯਾਰ, ਕਮਾਲ ਕਿੱਡਾ ਕੁ
ਦਿੰਦੇ ਨਹੀਂ ਆਪਾਂ ਯਾਰ, ਮੁੜ ਜਾਂਦੇ ਯਾਰ, ਮੁੜ ਜਾ।
ਨਹੀਂ ਯਾਰ,
ਉਹ ਪਾਉ ਨਹੀਂ ਮੁੜ ਜਾਂਦਾ ਗਾ ਕੋਈ 5-400
ਹੋਰ ਬਾਈ ਯਾਰ।
ਉਹਨੂੰ ਵੀ 5-400 ਨਾਲ ਕੀ ਹੁੰਦਾ, ਅੜੀ ਉਹ ਕਰੀ ਜਾਂਦਾ।